ਬੰਦ ਕਰ ਦਿਓ, ਕਰ ਦਿਓ ਬੰਦ, ਉਹ ਰਹਿਣ ਦਿਓ। ਆ
ਕਿਤੇ ਜਪਿਆ ਹੋਇਆ ਨਾਮ ਆਪਾਂ ਇੱਥੇ ਹੀ ਨਾ ਲੁਟਾ ਕੇ ਚਲੇ ਜਾਈਏ। ਇਸ ਕਰਕੇ ਬੇਨਤੀ ਹੈ, ਆਪਾਂ ਗੱਲਾਂ ਕਰਨੀਆਂ ਬੰਦ ਕਰੀਏ ਔਰ ਸਿਮਰਨ ਦਾ ਲਾਹਾ ਲਈਏ। ਜਿਸ ਕਾਰਜ ਦੇ ਲਈ ਆਪਾਂ ਇੰਨੀ ਦੂਰੋਂ ਦੂਰੋਂ ਚੱਲ ਕੇ ਇੱਥੇ ਇਕੱਤਰ ਹੋਏ ਹਾਂ, ਜਿਸ ਕਾਰਜ ਵਾਸਤੇ ਹਰ ਕੋਈ ਆਪਣਾ ਘਰ ਛੱਡ ਕੇ ਇੱਥੇ ਬੈਠਾ ਹੈ, ਗੁਰੂ ਪਿਆਰੋ, ਆਪਾਂ ਉਸ ਕਾਰਜ ਦੇ ਉੱਤੇ ਧਿਆਨ ਦਈਏ। ਪ੍ਰਬੰਧਕਾਂ ਨੂੰ ਬੇਨਤੀ ਹੈ, ਥੋੜ੍ਹਾ ਬੀਬੀਆਂ ਵਾਲੇ ਪਾਸੇ ਧਿਆਨ ਦੇਣ, ਇੱਧਰ ਬਹੁਤ ਆਵਾਜ਼ ਆ ਰਹੀ ਹੈ। ਕਮਰੇ ਵਾਲੇ ਪਾਸੇ ਬੀਬੀਓ ਬੇਨਤੀ ਹੈ, ਆਵਾਜ਼ ਆ ਰਹੀ ਹੈ, ਬਿਲਕੁਲ ਸ਼ਾਂਤੀ ਬਣਾ ਲਓ ਗੁਰੂ ਪਿਆਰੋ, ਫੇਰ ਹੀ ਆਪਾਂ ਨੂੰ ਸਿਮਰਨ ਕਰਨ ਦਾ ਲਾਹਾ ਮਿਲਣਾ ਹੈ। ਨਹੀਂ ਤੇ ਤੁਹਾਡੇ ਇੱਕ ਜਣੇ ਦੇ ਬੋਲਣ ਦੇ ਨਾਲ ਪਤਾ ਨਹੀਂ ਕਿੰਨੀਆਂ ਕੁ ਰੂਹਾਂ ਦੇ ਸਵਾਸ ਖਰਾਬ ਜਾਣੇ ਆ, ਕਿੰਨਿਆਂ ਕੁ ਦਾ ਧਿਆਨ ਤੁਸੀਂ ਨੇ ਭੜਕਾਣਾ ਹੈ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ, ਸਾਨੂੰ ਦੱਸ ਦਿਓ ਜਦੋਂ ਸਾਰੇ ਜਾਣੇ ਘੁੰਮਣਾ ਫਿਰਨਾ ਬੰਦ ਕਰ ਦੇਣਗੇ, ਫਿਰ ਆਪਾਂ ਸ਼ੁਰੂ ਕਰਾਂਗੇ। ਜੇ ਅੱਜ ਗੱਲਾਂ ਕਰਨੀਆਂ ਬਾਕੀ ਨੇ ਤਾਂ ਆਪਾਂ ਐਨੇ ਚੁੱਪ ਕਰ ਜਾਂਦੇ ਹਾਂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸੰਗਤ ਜੀਓ, ਆਪਣੇ ਆਪ ਨੂੰ ਭਾਗਾਂ ਵਾਲੇ ਸਮਝੋ, ਕਿਉਂਕਿ ਮੇਰੇ ਮਾਲਕ ਨੇ ਇਹ ਸੁਭਾਗਾ ਸਮਾਂ ਆਪਾਂ ਨੂੰ ਬਖਸ਼ਿਆ। ਤੇ ਜਿਹੜੇ ਜੀਵ ਇੱਥੇ ਸੰਗਤ ਦੇ ਵਿੱਚ ਬੈਠ ਕੇ ਵੀ ਨਹੀਂ ਨਾਮ ਜਪ ਰਹੇ, ਤਾਂ ਉਹ ਅਜੇ ਭਾਗਹੀਣ ਹੈ। ਉਹ ਅਜੇ ਭਾਗਹੀਣ ਹੈ, ਕਿਉਂਕਿ ਬਿਨਾਂ ਭਾਗਾਂ ਤੋਂ ਇਹ ਸੰਗਤ ਨਹੀਂ ਪ੍ਰਾਪਤ ਹੁੰਦੀ। ਬਿਨਾਂ ਕਰਮਾਂ ਤੋਂ, ਬਿਨਾਂ ਉਸ ਮਾਲਕ ਦੇ ਚਾਹੇ ਅਸੀਂ ਸੰਗਤ ਦੇ ਵਿੱਚ ਨਹੀਂ ਆ ਸਕਦੇ, ਚਾਹੇ ਕਿਸੇ ਵੀ ਬਹਾਨੇ ਆਈਏ, ਚਾਹੇ ਸੇਵਾ ਦੇ ਬਹਾਨੇ ਆਈਏ। ਵਾਹਿਗੁਰੂ ਜੀ, 2 ਮਿੰਟ ਸ਼ਾਂਤੀ ਥੋੜ੍ਹੀ ਜਿਹੀ। ਚਾਹੇ ਸੇਵਾ ਦੇ ਬਹਾਨੇ ਆਈਏ, ਚਾਹੇ ਇੱਥੇ ਕਾਰੋਬਾਰ ਦੇ ਬਹਾਨੇ ਆਈਏ, ਚਾਹੇ ਕੇਵਲ ਨਾਮ ਜਪਣ ਦੇ ਬਹਾਨੇ ਆਈਏ, ਬਿਨਾਂ ਕਰਮਾਂ ਤੋਂ, ਬਿਨਾਂ ਭਾਗਾਂ ਤੋਂ ਆਪਾਂ ਨੂੰ ਇਹ ਸੰਗਤ ਨਹੀਂ ਮਿਲਦੀ। ਪਾਤਸ਼ਾਹ ਕਹਿ ਰਿਹਾ, ਬਿਨ ਭਾਗਾਂ ਸਤਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਤੇ ਇਸ ਸੰਗਤ ਤੋਂ ਬਿਨਾਂ ਆਪਣਾ ਮਨ ਮੈਲ ਦੇ ਨਾਲ ਭਰਿਆ ਜਾ ਰਿਹਾ। ਤੁਸੀਂ ਕਰਮਾਂ ਵਾਲੇ ਹੋ, ਤੁਹਾਨੂੰ ਮਾਲਕ ਨੇ ਸੋਝੀ ਬਖਸ਼ੀ ਹੈ, ਸੰਗਤ ਦੇ ਵਿੱਚ ਆਏ ਹੋ, ਜਿੱਥੇ ਨਾਮ ਜਪਣਾ ਹੈ ਆਪਾਂ ਨੇ, ਜਿੱਥੇ ਉਸ ਮਾਲਕ ਨੂੰ ਯਾਦ ਕਰਨਾ ਹੈ। ਤੇ ਜੇ ਅਜੇ ਵੀ ਆਪਾਂ ਨਾ ਲਾਹਾ ਲਿਆ, ਤਾਂ ਫਿਰ ਸਮਝੋ ਅਜੇ ਆਪਣੇ ਵਿੱਚ ਕਾਲ ਮੌਜੂਦ ਹੈ। ਕਾਲ ਉਹ ਮੌਕਾ ਨਹੀਂ ਛੱਡ ਰਿਹਾ। ਕਾਲ ਉਹ ਹਰ ਪਲ, ਹਰ ਘੜੀ ਜੋ ਆਪਣੇ ਉੱਤੇ ਨਜ਼ਰ ਰੱਖ ਰਿਹਾ ਕਿ ਇਹ ਕਿਤੇ ਨਾਮ ਨਾ ਜਪ ਲੈਣ, ਕਿਤੇ ਮੇਰੇ ਮਾਲਕ ਇਹਨਾਂ ਨੂੰ, ਇਹਨਾਂ ਦੀ ਪੁਕਾਰ ਨਾ ਸੁਣ ਲਏ, ਕਿਤੇ ਇਹਨਾਂ ਨੂੰ ਦਸਵੇਂ ਦਰ ਦੇ ਅੰਦਰ ਬੁਲਾ ਲਏ। ਉਹ ਫਿਰ ਸ਼ਰਾਰਤਾਂ ਖੇਡਦਾ। ਫਿਰ ਦੋ ਚਾਰ ਸ਼ਰਾਰਤੀ ਅਨਸਰ ਸੰਗਤ ਦੇ ਵਿੱਚ ਭੇਜਦਾ। ਕਰਦੇ ਕੁਝ ਨਹੀਂ, ਬਸ ਉਹਨਾਂ ਦਾ ਕਿਸੇ ਨਾ ਕਿਸੇ ਬਹਾਨੇ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਸੰਗਤ ਦਾ ਮਨ ਭਟਕਾਉਣ ਦਾ ਕਾਰਜ ਬਣ ਜਾਂਦਾ।
ਤੇ ਉਸ ਜੀਵ ਨੂੰ ਖੁਦ ਨਹੀਂ ਪਤਾ ਹੁੰਦਾ ਕਿ ਮੈਂ ਕਾਲ ਦਾ ਏਜੰਟ ਬਣ ਗਿਆ। ਕਿਉਂ? ਕਿਉਂਕਿ ਆਪਣੀ ਜਾਨ ਦੇ ਵਿੱਚ ਤਾਂ ਉਹ ਸੰਗਤ ਦੇ ਵਿੱਚ ਨਾਮ ਜਪਣ ਆਇਆ ਹੈ, ਪਰ ਉਹ ਨਾਮ ਨਾ ਜਪ ਕੇ ਦੂਜਿਆਂ ਨੂੰ ਵੀ ਨਾਮ ਨਾ ਜਪਣ ਦੇਣ ਕਰਕੇ ਉਹ ਕਾਲ ਦਾ ਏਜੰਟ ਬਣ ਗਿਆ। ਇਸ ਕਰਕੇ ਗੁਰੂ ਪਿਆਰਿਓ, ਸਾਰੇ ਜਣੇ ਸਾਵਧਾਨ ਹੋ ਜਾਓ, ਸਤਰਕ ਹੋ ਜਾਓ, ਕਿਤੇ ਉਹ ਕਾਲ ਸ਼ਰਾਰਤ ਸਾਡੇ ਨਾਲ ਤੇ ਨਹੀਂ ਖੇਡ ਰਿਹਾ, ਕਿਤੇ ਸਾਡੇ ਅੰਦਰ ਤੇ ਨਹੀਂ ਕੋਈ ਐਸੀ ਵਿਚਾਰ ਚੱਲ ਰਹੀ ਜਿਹਦੇ ਕਰਕੇ ਉਸ ਕਾਲ ਨੂੰ ਫਾਇਦਾ ਹੋ ਰਿਹਾ ਹੋਵੇ। ਜੇ ਆਪਣੇ ਨਿੱਕੇ ਜਿਹੇ ਕਾਰਜ ਕਰਕੇ, ਨਿੱਕੀ ਜਿਹੀ ਗਲਤੀ ਕਰਕੇ ਇੱਥੇ ਬੈਠੀ ਸੰਗਤ ਦੇ ਸਵਾਸਾਂ ਦਾ ਧਨ ਲੁੱਟਿਆ ਜਾ ਰਿਹਾ ਹੈ, ਤਾਂ ਸਭ ਤੋਂ ਵੱਡੇ ਪਾਪਾਂ ਦੇ ਭਾਗੀਦਾਰ ਆਪਾਂ ਹੋਣਾ। ਇਸ ਕਰਕੇ ਸਾਰਿਆਂ ਨੇ ਸਤਰਕ ਰਹਿਣਾ, ਸਾਵਧਾਨ ਰਹਿਣਾ। ਪਾਤਸ਼ਾਹ ਤੇ ਨਾਮ ਜਪਣ ਵਾਸਤੇ ਵੀ ਕਹਿੰਦੇ ਆ ਕਿ ਤੁਸੀਂ ਸਾਵਧਾਨ ਹੋ ਕੇ ਨਾਮ ਜਪਣਾ, ਸਤਰਕ ਹੋ ਕੇ ਨਾਮ ਜਪਣਾ, ਇਕਾਗਰ ਚਿੱਤ ਹੋ ਕੇ ਨਾਮ ਜਪਣਾ, ਆਪਣੇ ਮਨ ਦੀ ਟੇਕ ਨੂੰ ਲਗਾ ਕੇ ਨਾਮ ਜਪਣਾ। ਸਿਰਫ ਗੱਲਾਂ ਗੱਲਾਂ ਦੇ ਨਾਲ ਨਹੀਂ ਨਾਮ ਜਪਣਾ। ਨਾਮ ਜਪਣ ਵਾਸਤੇ ਆਪਣੇ ਮਨ ਨੂੰ ਇਕਾਗਰ ਕਰਨਾ ਪੈਣਾ, ਇਸ ਦ੍ਰਿਸ਼ਟਮਾਨ ਤੋਂ ਟੁੱਟਣਾ ਪੈਣਾ। ਜੇ ਇਸ ਦ੍ਰਿਸ਼ਟਮਾਨ ਤੋਂ ਨਾ ਟੁੱਟੇ ਤਾਂ ਉਸ ਮਾਲਕ ਦੇ ਨਾਲ ਨਹੀਂ ਜੁੜਿਆ ਜਾਣਾ। ਗੁਰੂ ਪਿਆਰੇ, ਆਪਾਂ ਦੋਏ ਪਾਸੇ ਜੁੜ ਕੇ ਨਹੀਂ ਰਹਿ ਸਕਦੇ। ਜੇ ਆਪਾਂ ਦ੍ਰਿਸ਼ਟਮਾਨ ਦੇ ਵਿੱਚ ਹਾਂ ਤਾਂ ਮਾਲਕ ਤੋਂ ਟੁੱਟਾਂਗੇ, ਜੇ ਮਾਲਕ ਦੇ ਨਾਲ ਜੁੜਨਾ ਹੈ ਤਾਂ ਆਪਾਂ ਨੂੰ ਇਹ ਸੰਸਾਰ, ਇਹ ਦ੍ਰਿਸ਼ਟਮਾਨ ਛੱਡਣਾ ਪੈਣਾ ਹੈ। ਇਹਦੇ ਵਿੱਚ ਜਿਹੜਾ ਗੁੱਝੇ ਪਏ ਆ ਨਾ, ਵਿੱਚ ਫਸੇ ਪਏ ਆ ਇਹਦੇ, ਇਸ ਸਾਰੇ ਜੰਜਾਲਾਂ ਦੇ ਵਿੱਚੋਂ ਨਿਕਲਣਾ ਪੈਣਾ। ਤਨ ਕਰਕੇ ਨਹੀਂ, ਸਿਰਫ ਮਨ ਕਰਕੇ। ਮਨ ਕਰਕੇ ਆਪਾਂ ਕਿੱਦਾਂ ਨਿਕਲ ਸਕਦੇ ਹਾਂ? ਮਨ ਕਰਕੇ ਆਪਾਂ ਉਦੋਂ ਹੀ ਨਿਕਲ ਸਕਦੇ ਹਾਂ ਜਦੋਂ ਆਪਣੇ ਵਿਚਾਰ ਇਹਨਾਂ ਤ੍ਰੈ ਗੁਣਾਂ ਤੋਂ ਉੱਪਰ ਹੋ ਜਾਣਗੇ।
ਆਪਣੇ ਵਿਚਾਰ ਤ੍ਰੈ ਗੁਣਾਂ ਤੋਂ ਉੱਪਰ ਹੋ ਜਾਣਗੇ। ਇਸ ਦ੍ਰਿਸ਼ਟਮਾਨ ਦੇ ਵਿੱਚ ਤਿੰਨ ਗੁਣ ਚੱਲਦੇ ਆ, ਰਜੋ ਗੁਣ, ਤਮੋ ਗੁਣ ਤੇ ਸਤੋ ਗੁਣ। ਇਹ ਤਿੰਨ ਵਿਚਾਰ ਨੇ ਜੋ ਇਸ ਸੰਸਾਰ ਨੂੰ ਚਲਾ ਰਹੇ ਆ, ਦ੍ਰਿਸ਼ਟਮਾਨ ਨੂੰ। ਗੁਰੂ ਪਿਆਰੇ, ਇਹਨਾਂ ਤਿੰਨੇ ਗੁਣਾਂ ਤੋਂ ਉੱਪਰ ਉੱਠ ਕੇ ਹੀ ਆਪਾਂ ਮਾਲਕ ਨੂੰ ਮਿਲ ਸਕਦੇ ਹਾਂ, ਇਹਨਾਂ ਤਿੰਨੇ ਗੁਣਾਂ ਤੋਂ। ਹੁਣ ਇਹਨਾਂ ਤਿੰਨੇ ਗੁਣਾਂ ਦੇ ਵਿੱਚ ਕਿਹੜੇ-ਕਿਹੜੇ ਵਿਚਾਰ ਆ ਜਾਂਦੇ ਆ? ਈਰਖਾ, ਨਫ਼ਰਤ, ਵੈਰ, ਵਿਰੋਧ, ਚਿੰਤਾ, ਫਿਕਰ, ਸਹਿੰਸੇ, ਦਇਆ, ਪੁੰਨ, ਦਾਨ, ਧਰਮ, ਇਹ ਸਾਰੇ ਇਹਨਾਂ ਤ੍ਰੈ ਗੁਣਾਂ ਦੇ ਵਿੱਚ ਆ ਜਾਂਦੇ ਆ। ਪਰ ਜਦੋਂ ਆਪਾਂ ਮਾਲਕ ਨੂੰ ਮਿਲਣ ਦੀ ਗੱਲ ਕਰਨੀ ਹੈ, ਫਿਰ ਇਹਨਾਂ ਤਿੰਨੇ ਗੁਣਾਂ ਤੋਂ ਉੱਤੇ ਉੱਠ ਕੇ ਆਪਾਂ ਉਸ ਮਾਲਕ ਨੂੰ ਮਿਲ ਸਕਦੇ ਹਾਂ। ਇਹ ਸਾਰੇ ਵਿਚਾਰ ਉਦੋਂ ਆਪਣੇ ਮਨ ਦੇ ਵਿੱਚ ਉਤਪਦੇ ਆ ਜਦੋਂ ਆਪਾਂ ਉਸ ਮਾਲਕ ਨੂੰ ਯਾਦ ਕਰਨਾ ਸ਼ੁਰੂ ਕਰਦੇ ਹਾਂ। ਇੱਥੇ ਜਿੰਨੀ ਵੀ ਸੰਗਤ ਬੈਠੀ ਹੈ, ਧਿਆਨ ਦੇ ਕੇ ਦੇਖਿਓ ਕਿ ਜਦੋਂ ਵੀ ਆਪਾਂ ਸਿਮਰਨ ਸ਼ੁਰੂ ਕਰਾਂਗੇ, ਉਸ ਮਾਲਕ ਦੀ ਯਾਦ ਦੇ ਵਿੱਚ ਬੈਠਣਾ ਸ਼ੁਰੂ ਕਰਾਂਗੇ, ਆਪਣੇ ਅੰਦਰ ਸਿਰਫ ਇਹੀ ਵਿਚਾਰ ਹੋਣਗੇ: ਈਰਖਾ, ਨਫ਼ਰਤ, ਵੈਰ, ਵਿਰੋਧ। ਜੇ ਕਿਤੇ ਆਪਾਂ ਇਸ ਤੋਂ ਬਚ ਜਾਵਾਂਗੇ ਤਾਂ ਫਿਰ ਚੱਲੇਗਾ ਚਿੰਤਾ, ਫਿਕਰ, ਸਹਿੰਸੇ, ਦਵੈਸ਼। ਤੇ ਜੇ ਕਿਤੇ ਮੇਰਾ ਮਾਲਕ ਫਿਰ ਥੋੜ੍ਹੀ ਜਿਹੀ ਕਿਰਪਾ ਕਰੇ ਤਾਂ ਆਪਣੇ ਅੰਦਰ ਚੱਲਣਾ ਸ਼ੁਰੂ ਹੋ ਜਾਂਦਾ ਹੈ ਦਇਆ, ਦਾਨ, ਪੁੰਨ, ਧਰਮ, ਸੇਵਾ। ਤਾਂ ਫਿਰ ਇਹ ਚੱਲਦੇ ਆ। ਤੇ ਆਪਾਂ ਨੇ ਇਹਨਾਂ ਤਿੰਨਾਂ ਤੋਂ ਹੀ ਉੱਪਰ ਉੱਠਣਾ। ਇਸੇ ਕਰਕੇ ਆਪਾਂ ਸਿਮਰਨ ਕਰਦੇ ਹਾਂ। ਇਸੇ ਸਿਮਰਨ ਕਰਕੇ ਆਪਾਂ ਇਹਨਾਂ ਤਿੰਨਾਂ ਗੁਣਾਂ ਤੋਂ ਉੱਪਰ ਉੱਠ ਸਕਦੇ ਹਾਂ, ਕਿਉਂਕਿ ਜਿਹੜੀ ਸਿਮਰਨ ਕਰਨ ਦੀ ਵਿਧੀ ਹੈ, ਜਿਹੜੀ ਜੁਗਤੀ ਹੈ, ਉਸ ਜੁਗਤੀ ਦੇ ਨਾਲ ਜਦੋਂ ਨਾਮ ਜਪਿਆ ਜਾਏਗਾ ਤਾਂ ਫਿਰ ਉਹ ਜਪਿਆ ਹੋਇਆ ਨਾਮ ਮੇਰੇ ਮਾਲਕ ਨੂੰ ਮਨਜ਼ੂਰ ਹੋਏਗਾ। ਆਪਣੀ ਮਰਜ਼ੀ ਨਾਲ ਤੇ ਆਪਾਂ ਉਸ ਮਾਲਕ ਨੂੰ ਯਾਦ ਵੀ ਨਹੀਂ ਕਰ ਸਕਦੇ।
ਉੱਦਾਂ ਬਹੁਤ ਸਾਰੀ ਸੰਗਤ ਜ਼ੋਰ ਲਾ ਰਹੀ ਹੈ, ਪਰ ਆਪਣੀ ਮਰਜ਼ੀ ਦੇ ਨਾਲ ਜੇ ਆਪਾਂ ਨਾਮ ਜਪ ਰਹੇ ਹਾਂ, ਆਪਣੀ ਮਰਜ਼ੀ ਦੇ ਨਾਲ, ਆਪਣੀ ਮੱਤ ਦੇ ਨਾਲ, ਮਨ ਮਤ ਦੇ ਨਾਲ ਆਪਾਂ ਉਸ ਮਾਲਕ ਨੂੰ ਯਾਦ ਕਰ ਰਹੇ ਹਾਂ, ਤਾਂ ਗੁਰੂ ਪਿਆਰਿਓ, ਉਸ ਮਾਲਕ ਨੂੰ ਨਹੀਂ ਮਿਲਿਆ ਜਾਣਾ। ਪਾਤਸ਼ਾਹ ਫਰਮਾ ਰਹੇ ਹੈ, ਰਾਮ ਰਾਮ ਕਰਤਾ ਸਭ ਜਗ ਫਿਰੈ, ਰਾਮ ਨਾ ਪਾਇਆ ਜਾਏ। ਕਿਉਂ? ਕਿਉਂਕਿ ਰਾਮ ਕਹਿਣ ਮੈਂ ਭੇਦ ਹੈ। ਸਾਰੇ ਵਾਹਿਗੁਰੂ ਵਾਹਿਗੁਰੂ ਕਹਿ ਰਹੇ ਆ। ਦੁਨੀਆ ਅੱਜ ਤੋਂ ਨਹੀਂ, ਅਨੇਕਾਂ ਸਮਿਆਂ ਤੋਂ, ਕਈ ਸਾਲਾਂ ਤੋਂ ਵਾਹਿਗੁਰੂ ਵਾਹਿਗੁਰੂ ਕਹਿੰਦੀ ਆ ਰਹੀ ਹੈ, ਪਰ ਰਾਮ ਨੂੰ ਨਹੀਂ ਮਿਲੀ। ਵਿਰਲੇ ਆ। ਪਾਤਸ਼ਾਹ ਕਹਿ ਰਹੇ, ਹੈਣ ਵਿਰਲੇ ਨਾਹੀ ਘਣੇ। ਵਿਰਲੇ ਜੀਵ ਆ ਜਿਹੜੇ ਮਾਲਕ ਨੂੰ ਮਿਲਦੇ ਆ, ਮਾਲਕ ਦੇ ਮਿਲਣ ਦੀ ਸੋਝੀ ਰੱਖਦੇ ਆ, ਜ਼ਿਆਦਾ ਨਹੀਂ ਹੈਗੇ, ਕਿਉਂਕਿ ਸਾਰਿਆਂ ਕੋਲੇ ਆਪਣੀ ਮੱਤ ਹੈ। ਜਦੋਂ ਉਹ ਆਪਣੀ ਮੱਤ ਨੂੰ ਤਿਆਗ ਕੇ ਗੁਰੂ ਦੀ ਮੱਤ ਨੂੰ ਲੈ ਲੈਂਦੇ ਆ, ਫਿਰ ਮੇਰੇ ਮਾਲਕ ਦੀ ਬਖਸ਼ਿਸ਼ ਥੋੜ੍ਹਾ ਜਲਦੀ ਹੋ ਜਾਂਦੀ ਹੈ। ਮੇਰੇ ਮਾਲਕ ਦੀ ਬਖਸ਼ਿਸ਼ ਹੋ ਜਾਂਦੀ ਹੈ। ਹੁਣ ਗੁਰੂ ਦੀ ਮੱਤ ਆਪਾਂ ਨੂੰ ਕੀ ਕਹਿ ਰਹੀ ਹੈ? ਗੁਰੂ ਦੀ ਮੱਤ ਦੇ ਅਨੁਸਾਰ ਜਦੋਂ ਆਪਾਂ ਨਾਮ ਜਪਾਂਗੇ, ਗੁਰੂ ਦੀ ਦੱਸੀ ਹੋਈ ਜੁਗਤੀ ਦੇ ਨਾਲ ਜਦੋਂ ਆਪਾਂ ਨਾਮ ਜਪਾਂਗੇ, ਤਾਂ ਗੁਰੂ ਪਿਆਰਿਓ, ਫਿਰ ਉਹ ਮੇਰਾ ਮਾਲਕ ਖੁਸ਼ ਹੋ ਜਾਏਗਾ ਔਰ ਆਪਣੀਆਂ ਝੋਲੀਆਂ ਰਹਿਮਤਾਂ ਦੇ ਨਾਲ, ਖੁਸ਼ੀਆਂ ਦੇ ਨਾਲ ਭਰੇਗਾ। ਜੇਕਰ ਆਪਾਂ ਵੀ ਚਾਹੁੰਦੇ ਹਾਂ ਕਿ ਸਾਡੀ ਝੋਲੀ ਦੇ ਵਿੱਚ ਨਾਮ ਦੀ ਦਾਤ ਪਵੇ, ਸਾਨੂੰ ਵੀ ਕਿਤੇ ਉਹ ਮੇਰਾ ਮਾਲਕ ਦਰਸ਼ਨ ਦੇ ਕੇ ਨਿਹਾਲ ਕਰੇ, ਤਾਂ ਫਿਰ ਆਪਣੀ ਮੱਤ ਨੂੰ ਛੱਡ ਕੇ ਗੁਰੂ ਦੀ ਮੱਤ ਅਪਣਾਉਣੀ ਸ਼ੁਰੂ ਕਰ ਦਿਓ। ਹੁਣ ਜ਼ਿਆਦਾ ਸਮਾਂ ਨਹੀਂ ਆਪਾਂ ਲੈਂਦੇ, ਕਿਉਂਕਿ ਗੁਰੂ ਦੀ ਮੱਤ ਤੁਹਾਨੂੰ ਸਾਰਿਆਂ ਨੂੰ ਥੋੜ੍ਹਾ ਸਮਾਂ ਪਹਿਲਾਂ ਬਾਬਾ ਜੀ ਨੇ ਸਮਝਾਈ ਹੈ ਕਿ ਜਦੋਂ ਸਿਮਰਨ ਕਰਨਾ ਹੈ, ਮੁਖ ਤੋਂ ਪੌਣ ਅੰਦਰ ਜਾ ਰਹੀ ਹੈ, ਆਪਾਂ ਨੇ ਵਾਹ ਦਾ ਉਚਾਰਨ ਕਰਨਾ ਹੈ, ਤੇ ਜਦੋਂ ਪੌਣ ਬਾਹਰ ਆਏਗੀ ਤਾਂ ਗੁਰੂ ਦਾ ਉਚਾਰਨ ਕਰਨਾ ਹੈ। ਸਵਾਸਾਂ ਦੇ ਉੱਤੇ ਪੂਰਾ ਕੰਟਰੋਲ ਰੱਖਣਾ ਹੈ ਤੇ ਆਪਣੀ ਹੀ ਆਵਾਜ਼ ਨੂੰ ਆਪ ਸੁਣਨਾ ਹੈ, ਨੇਤਰਾਂ ਨੂੰ ਬੰਦ ਰੱਖਣਾ ਹੈ।
ਨੇਤਰਾਂ ਨੂੰ ਬੰਦ ਰੱਖਣਾ, ਕਿਉਂਕਿ ਇਹ ਨੇਤਰ ਹੀ ਨੇ ਜਿਹੜੇ ਸਾਨੂੰ ਦ੍ਰਿਸ਼ਟਮਾਨ ਦੇ ਨਾਲ ਜੋੜਦੇ ਆ। ਇਹਨਾਂ ਨੇਤਰਾਂ ਕਰਕੇ ਹੀ ਗੁਰੂ ਪਿਆਰਿਓ ਆਪਾਂ ਉਸ ਮਾਲਕ ਨੂੰ ਨਹੀਂ ਮਿਲ ਪਾ ਰਹੇ। ਤੇ ਸਭ ਤੋਂ ਖਾਸ ਗੱਲ ਇਹ ਹੈ ਕਿ ਇਹਨਾਂ ਨੇਤਰਾਂ ਦੇ ਅੰਦਰ ਹੀ ਮੇਰਾ ਮਾਲਕ ਨੇ ਉਹ ਜੋਤ ਰੱਖੀ ਹੋਈ ਹੈ ਜਿਹਨੂੰ ਆਪਾਂ ਮਨ ਆਖ ਦਿੰਦੇ ਹਾਂ। ਆਨੰਦ ਸਾਹਿਬ ਦੇ ਪਾਠ ਦੇ ਵਿੱਚ ਆਪਾਂ ਪੜ੍ਹਦੇ ਹਾਂ ਨਾ, ਏ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ। ਉਸ ਹਰੀ ਨੇ, ਉਸ ਪਿਤਾ ਪਰਮਾਤਮਾ ਨੇ ਤੁਹਾਡੇ ਅੰਦਰ ਇੱਕ ਜੋਤ ਰੱਖੀ ਹੈ। ਇਹ ਪਾਤਸ਼ਾਹ ਨੇ ਪ੍ਰਮਾਣ ਕਰਤਾ। ਹੁਣ ਉਹ ਜੋਤ ਕੀ ਹੈ? ਜੇ ਜੋਤ ਦੀ ਗੱਲ ਕਰੀਏ ਤਾਂ ਪਾਤਸ਼ਾਹ ਕਹਿ ਰਿਹਾ ਕਿ ਉਹ ਜੋਤ ਹੀ ਹੈ ਜਿਹੜਾ ਆਪਣਾ ਅਸਲ ਸਰੂਪ ਹੈ, ਜਿਹੜਾ ਇਸ ਤਨ ਦੇ ਅੰਦਰ ਮਨ ਬੈਠਾ ਹੈ, ਜੋ ਆਪਣਾ ਅਸਲ ਸਰੂਪ ਹੈ ਮਨ, ਇਹ ਮਨ ਹੀ ਉਸ ਜੋਤ ਦਾ ਰੂਪ ਹੈ। ਜੋਤ ਨੂੰ ਹੀ ਮਨ ਆਖਿਆ ਗਿਆ। ਪਾਤਸ਼ਾਹ ਕਹਿ ਰਿਹਾ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਤੂੰ ਆਪਣਾ ਮੂਲ ਪਛਾਣ ਕਿ ਤੂੰ ਕੀ ਹੈ। ਤੂੰ ਉਹ ਜੋਤ ਹੈ ਜਿਹੜੀ ਮਾਲਕ ਨੇ ਨੇਤਰਾਂ ਦੇ ਅੰਦਰ ਧਰੀ ਹੈ। ਪਰ ਆਪਾਂ ਉਲਝੇ ਪਏ ਹਾਂ। ਉਲਝਣਾ ਨਹੀਂ ਹੈ ਗੁਰੂ ਪਿਆਰਿਓ। ਇਸੇ ਮਨ ਕਰਕੇ ਆਪਾਂ ਨੇ ਨਾਮ ਜਪਣਾ ਹੈ, ਇਸੇ ਮਨ ਕਰਕੇ ਆਪਾਂ ਨੇ ਭਵ ਸਾਗਰ ਨੂੰ ਪਾਰ ਕਰਨਾ ਹੈ, ਔਰ ਇਸੇ ਮਨ ਕਰਕੇ ਗੁਰੂ ਪਿਆਰਿਓ ਆਪਾਂ ਨੇ ਇਸ ਜਨਮ ਮਰਨ ਦੇ ਚੱਕਰ ਵਿੱਚੋਂ ਮੁਕਤ ਹੋਣਾ ਹੈ। ਤਰੀਕਾ ਸਾਰਿਆਂ ਨੂੰ ਪਤਾ ਹੀ ਹੈ, ਦੱਸ ਦਿੱਤਾ। ਨੇਤਰਾਂ ਨੂੰ ਬੰਦ, ਮੁਖ ਤੋਂ ਪੌਣ ਅੰਦਰ ਜਾ ਰਹੀ ਹੈ ਤਾਂ ਵਾਹ, ਬਾਹਰ ਆ ਰਹੀ ਹੈ ਤਾਂ ਗੁਰੂ। ਆਪਣੀ ਹੀ ਆਵਾਜ਼ ਨੂੰ ਆਪਣੇ ਕੰਨਾਂ ਦੇ ਨਾਲ ਆਪ ਸੁਣਨਾ ਹੈ। ਕੋਸ਼ਿਸ਼ ਕਰਨੀ ਹੈ, ਸਾਰੇ ਜਣਿਆਂ ਨੇ ਸਾਵਧਾਨ ਹੋ ਕੇ ਬੈਠਣਾ ਹੈ, ਇਕਾਗਰਚਿਤ ਹੋ ਕੇ ਬੈਠਣਾ ਹੈ। ਪਹਿਲਾਂ ਹੀ ਇਸ ਤਰੀਕੇ ਦੇ ਨਾਲ ਬੈਠ ਜਾਓ। 2 ਮਿੰਟ ਤੁਸੀਂ ਅਜੇ ਵੀ ਲੈ ਲਓ, ਲੱਤਾਂ ਖੋਲ੍ਹ ਲਓ, ਪਰ ਬਾਅਦ ਦੇ ਵਿੱਚ ਕੋਈ ਵੀ ਜੀਵ ਹਿੱਲ-ਜੁਲ ਨਾ ਕਰੇ, ਅਡੋਲ ਅਵਸਥਾ ਦੇ ਵਿੱਚ ਬੈਠ ਜਾਓ, ਕਿਉਂਕਿ ਤੁਹਾਡੇ ਹਿੱਲ-ਜੁਲ ਕਰਨ ਦੇ ਨਾਲ ਤੁਹਾਡੇ ਨਾਲ ਬੈਠਾ ਜੀਵ ਵੀ ਪਰੇਸ਼ਾਨ ਹੋਏਗਾ।
ਅਡੋਲ ਅਵਸਥਾ ਦੇ ਵਿੱਚ ਬੈਠਣ ਦੀ ਕੋਸ਼ਿਸ਼ ਕਰਨੀ ਹੈ। ਜੇ ਤੁਹਾਨੂੰ ਲੱਗਦਾ ਹੈ ਕਿ ਚੌਕੜਾ ਨਹੀਂ ਮਾਰ ਸਕਦੇ, ਤਾਂ ਆਪਣੀਆਂ ਲੱਤਾਂ ਨੂੰ ਥੋੜ੍ਹਾ ਜਿਹਾ ਖੋਲ੍ਹ ਕੇ ਬੈਠ ਜਾਓ। ਜੇ ਤੁਹਾਨੂੰ ਲੱਗਦਾ ਹੈ ਕਿ ਬਿਨਾਂ ਸਹਾਰੇ ਤੋਂ ਨਹੀਂ ਬੈਠ ਸਕਦੇ, ਤਾਂ ਥੋੜ੍ਹਾ ਜਿਹਾ ਆਸਰਾ ਲੈ ਕੇ ਬੈਠ ਜਾਓ। ਪਰ ਜਦੋਂ ਇੱਕ ਵਾਰ ਬੈਠ ਗਏ, ਉਦੋਂ ਕੋਸ਼ਿਸ਼ ਕਰਿਓ ਕਿ ਉਸੇ ਪੋਜੀਸ਼ਨ ਦੇ ਵਿੱਚ ਤੁਸੀਂ ਲੰਮੇ ਸਮੇਂ ਤੱਕ ਬੈਠ ਸਕੋ, ਲੰਮੇ ਸਮੇਂ ਤੱਕ। ਗੁਰੂ ਪਿਆਰਿਓ, ਆਓ ਫਿਰ ਹੁਣ ਆਪਾਂ
ਜਿਹੜੀ ਸੰਗਤ ਬਾਹਰੋਂ ਆਉਣ ਵਾਲੀ ਹੈ, ਪਿੱਛੇ ਬਿਠਾ ਦਿੱਤੀ ਜਾਵੇ। ਉਹ ਮਤਲਬ ਇਹ ਬੇਨਤੀ ਕਰਦਾ, ਜੋ ਸੰਗਤ ਆਉਂਦੀ ਹੈ ਨਾ, ਫਿਰ ਖੜਕਾ ਪੈਰਾਂ ਦਾ ਹੁੰਦਾ, ਫਿਰ।
ਬੇਨਤੀ ਹੈ ਪ੍ਰਬੰਧਕਾਂ ਨੂੰ, ਜਿਹੜੇ ਪਹਿਰੇਦਾਰੀ ਤੇ ਖੜੇ ਆ, ਜੇ ਕੋਈ ਸੰਗਤ ਪੰਡਾਲ ਦੇ ਅੰਦਰ ਐਂਟਰ ਕਰ ਰਹੀ ਹੈ, ਬਾਹਰੋਂ ਆ ਰਹੀ ਹੈ, ਤਾਂ ਉਹਨਾਂ ਸਾਰਿਆਂ ਨੂੰ ਬੇਨਤੀ ਕਰ ਦਿਓ ਕਿ ਅਜੇ ਪਿੱਛੇ ਹੀ ਬੈਠ ਜਾਓ, ਕਿਉਂਕਿ ਉਹਨਾਂ ਦੇ ਚੱਲਣ ਦੇ, ਤੁਰਨ ਫਿਰਨ ਦੀ ਆਵਾਜ਼ ਦੇ ਨਾਲ ਵੀ ਪਰੇਸ਼ਾਨੀ ਹੁੰਦੀ ਹੈ, ਸੰਗਤ ਦਾ ਧਿਆਨ ਭਟਕਦਾ ਹੈ। ਜਿਹੜੇ ਤੇ ਅਭਿਆਸੀ ਜੀਵ ਹੈ, ਉਹਨਾਂ ਨੂੰ ਤੇ ਫਰਕ ਨਹੀਂ ਪੈਂਦਾ, ਪਰ ਜਿਹੜੇ ਜੀਵ ਅਜੇ ਸਿਮਰਨ ਦੇ ਵਿੱਚ ਕੱਚੇ ਹੈ, ਫਿਰ ਉਹਨਾਂ ਦਾ ਮਨ ਬਹੁਤ ਜਲਦੀ ਆਪਣੇ ਆਲੇ ਦੁਆਲੇ ਹੁੰਦੀ ਆਵਾਜ਼ ਨੂੰ ਸੁਣਦਾ ਹੈ। ਜਿਹੜੇ ਜੀਵ ਅਭਿਆਸ ਦੇ ਵਿੱਚ ਪੱਕੇ ਹੈ, ਉਹਨਾਂ ਨੂੰ ਤੇ ਨਹੀਂ ਕੋਈ ਫਰਕ ਪੈਂਦਾ, ਨਹੀਂ ਕੋਈ ਅਸਰ ਹੁੰਦਾ। ਪਰ ਅਜੇ ਜਿਹੜੇ ਕੱਚੇ ਹੈ, ਜਿਹੜੇ ਅਜੇ ਕੋਸ਼ਿਸ਼ਾਂ ਦੇ ਵਿੱਚ ਲੱਗੇ ਆ, ਜਿਹੜੇ ਅਜੇ ਮਨ ਨੂੰ ਘੁੱਟ ਰਹੇ ਆ, ਉਹਨਾਂ ਨੂੰ ਕਿਤੇ ਥੋੜ੍ਹੀ ਤਕਲੀਫ ਹੋ ਸਕਦੀ ਹੈ। ਇਸ ਕਰਕੇ ਬੇਨਤੀ ਹੈ, ਬਾਹਰੋਂ ਕੋਈ ਵੀ ਅੰਦਰ ਐਂਟਰ ਨਾ ਕਰੇ, ਅੰਦਰ ਦਾ ਤੋਰਾ ਫੇਰਾ ਸਾਰਾ ਬੰਦ ਕਰ ਦਿੱਤਾ ਜਾਏ। ਸਾਰੀ ਸੰਗਤ ਸਾਵਧਾਨ ਇਕਾਗਰਚਿੱਤ ਹੋ ਕੇ ਬੈਠ ਜਾਏ। ਆਓ ਜੀ ਗੁਰਮੁਖ ਪਿਆਰਿਓ, ਕਰੀਏ ਸ਼ੁਰੂ। ਵਾਹਿਗੁਰੂ, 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 ਵਾਹਿਗੁਰੂ।